ਕੇ ਦੱਸ ਦੋ ਫਿਰ ਕਿਰਾ।
ਭਾਈ ਜਿਹਨੂੰ ਜਿਹੜਾ ਪਸੰਦ ਆ ਨਾ, ਉਹਦੇ ਨਾਂ ਤੇ ਚੀਕਾਂ ਮਾਰ ਦਿਓ।
ਬਈ ਮੈਨੂੰ ਇਹ
ਪਤਾ ਲੱਗ ਜੇ ਜੰਡਿਆਲੀ 'ਚ ਕੋਈ ਕੱਪ ਹੋ ਰਿਹਾ ਘੋੜਿਆਂ ਦਾ, ਪਤਾ ਲੱਗ ਜੇ ਅੱਜ ਚੀਕਾਂ। ਧੂੜ ਕੱਢ ਦਿਓ ਧੂੜ। ਦੋ ਸੌ ਦਸ,
ਸੋ ਰੀਚੈਕਿੰਗ ਹੋਈ ਆ ਜੱਜ ਸਾਹਿਬਾਨਾਂ ਵੱਲੋਂ। ਇਸ ਕਰਕੇ ਮੈਂ ਜਿੰਨੇ ਵੀ ਪਾਰਟਿਸਪੈਂਟ ਨੇ ਕਹਿਣਾ ਹੁੰਦਾ ਵੀ ਆਪਣੇ ਸ਼ੋਅ ਨੰਬਰ ਬਿਲਕੁਲ ਧਿਆਨ ਨਾਲ ਸੁਣ ਲਿਆ ਕਰੋ ਜੀ। ਆਪਣੇ ਸ਼ੋਅ ਨੰਬਰਾਂ ਨੂੰ ਬਿਲਕੁਲ
ਦੋ ਸੌ ਦਸ।
ਸਿੱਧੇ ਕਰਕੇ ਰੱਖਿਆ ਕਰੋ, ਉਹ ਤੁਹਾਡੇ ਥੋੜੇ ਜਿਹੇ ਪੁੱਠੇ ਹੋ ਜਾਂਦੇ ਆ ਨਾ, ਫਿਰ ਦਿਖਾਈ ਦਿੰਦੇ ਆ ਚੰਗੇ ਤਰੀਕੇ ਨਾਲ। ਜੇ ਸ਼ੋਅ ਨੰਬਰ ਪੁੱਠੇ ਹੋ ਜਾਂਦੇ ਫਿਰ ਕੰਮ ਵੀ ਪੁੱਠਾ ਹੋ ਜਾਂਦਾ, ਸੋ ਧਿਆਨ ਰੱਖਿਆ ਕਰੋ ਇਹ ਚੀਜ਼ ਦਾ।
ਅੱਜ ਤੁਹਾਨੂੰ ਵੀਡੀਓ 'ਚ ਆਪਾਂ Empire Horse Cup ਦੋ ਹਜ਼ਾਰ ਚੌਵੀ ਦਾ ਜੋ ਮਾਰਵਾੜੀ ਸ਼ੋਅ ਹੋਇਆ ਸੀ, ਉਹਦੀ ਸਾਰੀ ਵੀਡੀਓ ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਹੋਰ ਵੀ ਆਪਾਂ ਤੁਹਾਡੇ ਵਾਸਤੇ ਦੋਸਤੋ ਵੀਡੀਓ ਲੈ ਕੇ ਆਵਾਂਗੇ ਨੁਕਰਾ ਕੈਟਾਗਰੀ ਦੀਆਂ, ਜੋ ਚੈਂਪੀਅਨ ਘੋੜਾ ਬਣਿਆ ਉਹਦੀ ਵੀਡੀਓ ਦਿਖਾਵਾਂਗੇ, ਚੈਂਪੀਅਨ ਆਫ ਚੈਂਪੀਅਨ ਨੁਕਰਾ ਘੋੜਾ ਕਿਹੜਾ ਬਣਿਆ ਉਹਦੀ ਵੀ ਵੀਡੀਓ ਪਾਵਾਂਗੇ, ਚੈਂਪੀਅਨ ਆਫ ਚੈਂਪੀਅਨ ਮਾਰਵਾੜੀ ਕਿਹੜਾ ਘੋੜਾ ਬਣਿਆ ਉਸ ਦੀ ਵੀ ਆਪਾਂ ਵੀਡੀਓ ਪਾਵਾਂਗੇ। ਆਪਾਂ ਜਿੰਨਾ ਹੋ ਸਕਿਆ ਮੇਲ ਸ਼ੋਅ ਦੀ ਵੱਧ ਤੋਂ ਵੱਧ ਵੀਡੀਓ ਕਵਰ ਕੀਤੀ ਆ ਦੋਸਤੋ। ਜਿੰਨੇ ਘੋੜੇ ਆਪਾਂ ਤੋਂ ਦਿਖਾਏ ਗਏ ਆਪਾਂ ਵੀਡੀਓ 'ਚ ਦਿਖਾਵਾਂਗੇ, ਜਿੰਨਾ ਵੀ ਸ਼ੋਅ ਦਿਖਾਇਆ ਗਿਆ ਉਹ ਵੀ ਦਿਖਾਵਾਂਗੇ। ਆਹ ਸ਼ੋਅ ਤੀ ਜਿਹੜਾ ਮਾਰਵਾੜੀ ਦਾ, ਇਹ ਇੰਨਾ ਕੁ ਖੂਬਸੂਰਤ ਅਤੇ ਘੈਂਟ ਸ਼ੋਅ ਸੀ ਨਾ, ਸ਼ੋਅ ਨੂੰ ਦੇਖ ਕੇ ਇੰਨਾ ਕੁ ਸਕੂਨ ਮਿਲਦਾ ਸੀ ਨਾ ਦੋਸਤੋ ਉੱਥੇ। ਤਾਂ ਕਰਕੇ ਕਹਿੰਦੇ ਹੁੰਦੇ ਵੀ ਜਿੰਨੇ ਵੀ ਸ਼ੋਅ ਜਾਂ ਮੇਲੇ ਹੁੰਦੇ ਨੇ ਦੋਸਤੋ, ਜਾਇਆ ਕਰੋ ਦੇਖਣ ਵੱਧ ਤੋਂ ਵੱਧ। ਜੋ ਆਹ ਪ੍ਰਦਰਸ਼ਨੀ ਸੀ ਬਹੁਤ ਸੋਹਣੀ ਬਾਕਮਾਲ ਸੀਗੀ ਅਤੇ ਦਿਲ ਨੂੰ ਇੰਨਾ ਕੁ ਸਕੂਨ ਮਿਲਦਾ ਸੀ ਨਾ ਘੋੜਿਆਂ ਨੂੰ ਦੇਖ ਕੇ। ਜਿੰਨੇ ਵੀ ਲੋਕ ਖੜ੍ਹੇ ਰਹੇ ਸੀ ਸਾਰਿਆਂ ਦੇ ਮੂੰਹ 'ਤੇ ਹਾਸੇ, ਰੌਣਕ ਅਤੇ ਟੈਨਸ਼ਨਾਂ ਦੂਰ ਸੀ ਉਸ ਵਕਤ। ਕਿਸੇ ਨੂੰ ਕੋਈ ਟੈਨਸ਼ਨ ਨਹੀਂ ਤੀ ਹੈਗੀ, ਸਾਰਿਆਂ ਦਾ ਜਿਹੜਾ ਝੁਕਾਅ ਸੀ ਘੋੜਿਆਂ ਵੱਲ ਸੀਗਾ। ਮਿਊਜ਼ਿਕ ਦੇ ਨਾਲ ਜੋ ਮਾਹੌਲ ਬਣ ਰਿਹਾ ਸੀਗਾ, ਦਰਸ਼ਕਾਂ ਦੀਆਂ ਚੀਕਾਂ ਰੌਲਾ ਪਾ ਰਹੇ ਸੀ ਬਹੁਤ ਉੱਚੀ ਉੱਚੀ, ਅਤੇ ਉਹਦੇ ਨਾਲ ਜੋ ਮਾਹੌਲ ਬਣਿਆ ਹੋਇਆ ਸੀ ਅਤੇ ਜੋ ਬੁਲਾਰੇ ਸੀ ਉਹ ਬਹੁਤ ਸੋਹਣਾ ਖੂਬ ਬੋਲ ਰਹੇ ਸੀ ਅਤੇ ਉਹਦੇ ਨਾਲ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਸੀ। ਘੋੜੇ ਐਨ ਇੱਕ ਦੂਜੇ ਤੋਂ ਸੋਹਣਾ ਘੋੜਾ ਪਹੁੰਚ ਰਿਹਾ ਸੀ, ਸਾਰਿਆਂ ਦੀ ਬਹੁਤ ਸੋਹਣੇ ਸੋਹਣੇ ਘੋੜੇ ਸੀਗੇ ਅਤੇ ਆਪਣੇ ਆਪ ਵਿੱਚ ਇੱਕ ਤੋਂ ਇੱਕ ਚੜ੍ਹਦਾ ਘੋੜਾ ਸੀਗਾ। ਅਤੇ ਜਿੰਨੇ ਵੀ ਪ੍ਰਦਰਸ਼ਨੀ ਘੋੜੇ ਆਏ ਸੀ ਅਤੇ ਜਿਹੜੇ ਆਹ ਸ਼ੋਅ ਚੱਲ ਰਿਹਾ ਮਾਰਵਾੜੀ ਦਾ, ਇਹਦੇ ਵਿੱਚ ਚੈਂਪੀਅਨ ਘੋੜਾ ਕੱਢਿਆ ਗਿਆ ਸੀਗਾ ਅਤੇ ਦਸ ਨੰਬਰ ਦਿੱਤੇ ਦਿੱਤੇ ਸੀ ਘੋੜਿਆਂ ਨੂੰ।
ਪਹਿਲੇ ਦਸ ਨੰਬਰਾਂ ਤੇ ਕਿਹੜੇ ਕੱਢੇ ਨੇ, ਉਹ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਓ, ਤੇ ਜਿਹੜਾ ਘੋੜਾ ਚੈਂਪੀਅਨ ਬਣਿਆ, ਦੂਜੇ ਤੀਜੇ ਨੰਬਰ ਤੇ ਆਇਆ, ਉਹ ਵੀ ਆਪਾਂ ਇਹਦੇ ਵਿੱਚ ਸਾਰੀ ਵੀਡੀਓ 'ਚ ਤੁਹਾਨੂੰ ਐਂਡ ਤੱਕ ਦਿਖਾਵਾਂਗੇ। ਤੁਸੀਂ ਬਣੇ ਰਹੋ। ਤੋ ਘੋੜੇ ਬਾ ਕਮਾਲ ਘੋੜੇ ਦੀ ਦੋਸਤੋ, ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਵੀਡੀਓ ਦਾ ਇੰਜੋਏ ਕਰੋ ਤੇ ਸਾਰੀ ਵੀਡੀਓ ਉਹ ਐਂਡ ਤੱਕ ਦੇਖਿਓ।
ਲੈ ਲਓ ਵੀ ਨਜ਼ਾਰਾ।
ਹਾਂਜੀ, ਆਹ ਨਜ਼ਾਰਾ ਹੈ।
ਡਾਕਟਰ ਸਾਹਿਬ
ਹਾਂ, ਹੋ
ਹਾਂਜੀ,
ਸਵਾਦ ਆਉਂਦਾ ਜੀ ਫਿਰ।
ਵਾਕਿਆ
ਮੈਨੂੰ ਐਂ ਲੱਗਦਾ ਵੀ ਹੁਣ ਸਟੇਜ ਦੀ ਖੱਬੀ ਸਾਈਡ ਵਾਲੇ ਪਾਸੇ ਵੀ ਗਰਮ ਹੋ ਗਏ।
ਪੂਰੀ ਗਰਮ, ਪੂਰੀ ਗਰਮ।
ਇਹ ਕਾਲੇ ਤੇਲ ਵਾਲੇ ਇੰਜਣ ਵਾਂਗੂ ਥੋੜਾ ਜਿਹਾ ਲੇਟ ਹੋਇਆ ਗਾ।
ਹੈਲੋ ਹੈਲੋ ਮਨੀਸ਼ ਜੀ, ਜਿੱਥੇ ਜੱਜ ਸਾਹਿਬ ਦਾ ਸਿਟਿੰਗ ਏਰੀਆ।
ਦੋ ਸੌ ਦਸ ਆ ਗਿਆ ਜੀ, ਬਸ ਠੀਕ ਹੈ, ਠੀਕ ਹੈ।
ਉਹ ਆ ਗਿਆ ਵੀ ਆ ਗਿਆ
ਉਹ ਬਾਈ ਜੀ ਨੂੰ ਜਿਹੜਾ ਪਸੰਦ ਆ ਨਾ, ਉਹਦੇ ਨਾਂ ਤੇ ਚੀਕਾਂ ਮਾਰ ਦਿਓ,
ਬਈ। ਮੈਨੂੰ ਇਹ
ਪਤਾ ਲੱਗ ਜੇ ਜੰਡਿਆਲੀ 'ਚ ਕੋਈ ਕੱਪ ਹੋ ਰਿਹਾ ਘੋੜਿਆਂ ਦਾ, ਪਤਾ ਲੱਗ ਜੇ ਅੱਜ ਚੀਕਾਂ।
ਧੂੜ ਕੱਢ ਦਿਓ ਧੂੜ। ਜਿਵੇਂ ਅੱਜ ਘੋੜੇ ਇੱਕ ਦੂਜੇ ਦੇ ਆਮੋ ਸਾਹਮਣੇ ਨੇ, ਉਵੇਂ ਦਰਸ਼ਕ ਵੀ ਆਮੋ ਸਾਹਮਣੇ ਨੇ। ਆ ਸੱਜੇ ਪਾਸੇ ਵਾਲੇ ਦੱਸਿਓ ਵੀ ਕਿੰਨਾ ਕੁ ਤੁਹਾਡੇ 'ਚ ਜ਼ੋਰ ਹੈ, ਕੂਕ ਤੇ ਤਾੜੀ ਮਾਰ ਕੇ ਦੱਸ ਦਿਓ ਬਈ। ਆ ਇੱਧਰ ਹੁਣ ਖੱਬੇ ਵਾਲੇ ਵੀ ਦਿਖਾ ਦਿਓ ਆਪਦਾ ਜੋਸ਼। ਇੱਧਰ ਘੱਟ ਆ ਯਾਰ ਖੱਬੇ ਵਾਲੇ ਪਾਸੇ, ਇੱਕ ਮੌਕਾ ਹੋਰ ਦੇ ਦਾਂਦੇ ਆ, ਰਾਉਂਡ ਦੂਜੇ ਚ ਆ ਜਾਓ।
ਉਹ ਖੱਬੇ ਪਾਸੇ ਆਇਓ, ਸਵਾਦ ਨਹੀਂ ਆਇਆ।
ਆ ਗਿਆ, ਆ ਗਿਆ, ਆ ਗਿਆ।
ਉਹ ਸਾਹਮਣੇ ਵਾਲਾ ਵੀ ਦੱਸ ਦਿਓ। ਆਹਾ ਆਹਾ, ਇਹੋ ਜਿਹਾ ਰੰਗ,
ਆ ਸੱਜੇ ਵਾਲੇ
ਆ ਲਾਲ ਪੱਗ ਵਾਲਾ ਬਾਈ ਸੀਟੀਆਂ ਬੜੀਆਂ ਘੈਂਟ ਮਾਰਦਾ ਯਾਰ।
ਇਹੋ ਜਿਹਾ ਰੰਗ ਅੱਜ ਤੱਕ ਕਿਸੇ ਕੱਪ ਤੇ ਨਹੀਂ ਵੱਜਿਆ ਬਾਈ, ਸਵਾਦ ਆ ਗਿਆ।
ਛੱਲੇ, ਸੱਜੇ ਵਾਲੇ ਦੇ ਇੱਕ ਵਾਰੀ ਹੋਰ, ਸੱਜੇ ਵਾਲੇ।
ਇੱਕ ਵਾਰੀ ਹੋਰ, ਇਹ ਤਾਂ ਉਹ ਹੋ ਗਿਆ ਬਈ ਜਿਹਨੂੰ ਸਿਰਾ ਕਹਿੰਦੇ ਆ, ਸਿਰਾ ਕਹਿੰਦੇ ਆ।
ਬਸ ਬਸ ਬਸ, ਮਿਹਰਬਾਨੀ, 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 ਬਹੁਤ ਬਹੁਤ ਸ਼ੁਕਰੀਆ।
ਜਜਿੰਗ ਸ਼ੁਰੂ ਹੋਣ ਲੱਗੀ ਹੈ ਜੀ।
ਜੱਜਿੰਗ ਸ਼ੁਰੂ ਹੋਣ ਲੱਗੀ ਐ
ਸ਼ਾਂਤੀ।
ਦੂਜੇ ਰਾਉਂਡ ਦਾ ਆਗਾਜ਼ ਹੋਣ ਲੱਗਿਆ ਜੀ। ਸੋ ਜਿਵੇਂ ਜਿਵੇਂ ਤੁਹਾਡੇ ਸ਼ੋਅ ਨੰਬਰ ਬੋਲੇ ਜਾਣੇ ਆ,
ਬਾਈ, ਗਰਾਊਂਡ ਖਾਲੀ ਕਰ ਦਿਓ।
ਉਸ ਹਿਸਾਬ ਨਾਲ ਜੱਜ ਸਾਹਮਣੇ ਤੁਸੀਂ ਆਪਣੇ ਘੋੜੇ ਲੈ ਕੇ ਜਾਣੇ ਆ ਜੀ। ਸੋ ਬਿਲਕੁਲ ਇੱਕ ਸਾਈਡ ਤੇ ਲਾ ਲਓ ਸਾਰੇ ਘੋੜੇ ਜੀ। ਸੋ
ਇਹ ਬਿਨਾਂ ਪੀਤੀਆਂ ਵੱਜਣ ਲਲਕਾਰੇ।
ਡਾਕਟਰ ਸਾਹਿਬ, ਮਾੜਾ ਜਿਹਾ ਨੇੜੇ ਹੋ ਕੇ ਦੇਖ ਲਓ ਵੀ ਬਿਨ ਪੀਤੀ ਆ ਜਾਂ ਪੀਤੀ ਹੋਈ ਆ।
ਨਹੀਂ, ਬਿਨਾਂ ਪੀਤੀਆਂ ਮੁੰਡਾ ਮੈਨੂੰ ਦਿਖੀ ਜਾਂਦਾ।
ਪਰ ਜੋਸ਼ ਵੀ ਬਹੁਤ ਆ ਘੋੜਿਆਂ ਨੂੰ ਦੇਖ ਕੇ ਜੀ।
ਹਾਂ ਹਾਂ।
ਜਿਹੜੀ ਪੀਤੀ ਹੋਈ ਆ ਉਹ ਤਾਂ ਥੋੜੇ ਟਾਈਮ ਬਾਅਦ ਲਹਿ ਜਾਂਦੀ ਆ, ਪਰ ਜਿਹੜਾ ਇਹਨਾਂ ਘੋੜਿਆਂ ਦਾ ਸਰੂਰ ਆ ਉਹ ਜ਼ਿੰਦਗੀ ਭਰ ਹੀ ਚੜਿਆ ਰਹਿੰਦਾ।
ਸੋ ਇਸੇ ਕਰਕੇ ਕਹਿਣਾ ਕਿ ਬਿਨਾਂ ਪੀਤੀਓ ਵੱਜਣ ਲਲਕਾਰੇ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਕ ਸੌ ਤਿੰਨ,
ਜੀ, ਸ਼ੋ ਨੰਬਰ ਇੱਕ ਸੌ ਤਿੰਨ ਲਿਓ ਵੀ।
ਇੱਕ ਸੌ ਤਿੰਨ ਨੰਬਰ, ਇੱਕ ਸੌ ਤਿੰਨ।
ਡਾਕਟਰ ਸਾਹਿਬ, ਅਜੇ ਰਿਜ਼ਲਟ ਅਨਾਉਂਸ ਨਹੀਂ ਹੋਇਆ, ਪੜਾਕੇ ਪਹਿਲਾਂ ਹੀ ਪਈ ਜਾਂਦੇ ਆ ਜੀ।
ਇਹ ਬਸ ਇਦਾਂ ਹੀ ਆ ਭਾਜੀ,
ਬਾਈ ਜੀ, ਕੋਈ ਵੀ ਅੰਦਰ ਐਂਟਰ ਨਾ ਹੋਵੇ ਪਲੀਜ਼।
ਕਿਉਂਕਿ ਅਸੀਂ ਵੀ
ਸਿਕਿਉਰਿਟੀ ਵਾਲੇ ਵੀਰਾਂ ਨੂੰ ਧਿਆਨ, ਅੰਦਰ ਨਾ ਆਉਣ ਦਿਓ ਕਿਸੇ ਨੂੰ।
ਬਾਈ ਜੀ, ਸਿਕਿਉਰਿਟੀ ਵਾਲੇ ਭਰਾਵੋ ਧਿਆਨ ਰੱਖੋ ਜੀ, ਕਿਉਂਕਿ ਬਹੁਤ ਹੀ ਟਫ ਮੁਕਾਬਲੇ ਚੱਲ ਰਿਹਾ। ਰਿੰਗ ਦੇ ਵਿੱਚ ਸਾਡੇ ਜੱਜ ਸਾਹਿਬਾਨ ਹੋਣ ਜੀ ਜਾਂ ਸਾਡੇ।
ਪਾਸੇ ਰੱਖੀਏ,
ਬਿਲਕੁਲ ਡਾਕਟਰ ਸਾਹਿਬ, ਕਿਉਂਕਿ ਹੁਣ ਨੌ ਤੇ ਚਵਾਰੇ ਵਾਲੀ ਗੱਲ ਆ, ਬਹੁਤ ਜਲਦੀ।
ਬਾਈ ਜੀ, ਡਾਕਟਰ ਸਾਹਿਬ ਤੇ ਬਾਈ ਬੇਅੰਤ, ਦੋ ਮਿੰਟ ਮੌਨ ਧਾਰਨ ਕਰੋ।
ਨੇੜੇ ਨਾ ਕਰੋ ਬਈ, ਜਦੋਂ ਘੋੜੇ ਹਾਈਪਰ ਹੁੰਦੇ ਆ।
ਬਾਈ ਜੀ, ਤੁਹਾਡਾ ਸ਼ੋਅ ਨੰਬਰ ਕੀ ਆ ਬਾਈ? ਕਾਲੇ ਘੋੜੇ ਵਾਲੇ ਬਾਈ, ਤੁਹਾਡਾ ਸ਼ੋਅ ਨੰਬਰ ਦੋ ਸੌ ਦਸ ਨੰਬਰ ਨੂੰ ਡਿਸਕੁਆਲੀਫਾਈ ਕੀਤਾ ਜਾਂਦਾ ਜੀ, ਬਾਹਰ ਲੈ ਜਾਓ ਬਾਈ।
ਸ਼ੋ ਨੰਬਰ ਦੋ ਸੌ ਦਸ।
ਦੂਜੇ ਵੀ ਵੀਰ ਆ ਜਿਹੜੇ, ਉਹ ਧਿਆਨ ਰੱਖਣ, ਕੋਈ ਵੀ ਆਪਦੇ ਘੋੜੇ ਨੂੰ ਸਾਰੇ ਕੰਟਰੋਲ ਰੱਖਿਓ, ਫੇਰ ਨਾ ਕਿ ਉਹ ਕਿਸੇ ਦਾ ਘੋੜਾ ਡਿਸਕੁਆਲੀਫਾਈ ਹੋ ਗਿਆ, ਕਿਉਂਕਿ ਰੂਲ is rule ਹਰ ਕਿਸੇ ਲਈ, ਚਾਹੇ ਉਹ ਕੋਈ ਵੀ ਹੈ।
ਰੂਲ ਸਭ ਲਈ ਇੱਕੋ ਬਰਾਬਰ ਹੈ ਜੀ। ਜਿੰਨੇ ਵੀ ਪਾਰਟਿਸਪੈਂਟ ਆਏ ਨੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ ਉਹ।
ਬਾਈ ਕੋਈ ਵੀ ਫੋਨ ਯੂਜ਼ ਨਾ ਕਰੇ ਰਿੰਗ 'ਚ।
ਕਿਸੇ ਵੀ ਹੈਂਡਲਰ ਨੇ ਫੋਨ ਨਹੀਂ ਯੂਜ਼ ਕਰਨਾ ਤੇ ਇੱਕ ਘੋੜੇ ਦੇ ਨਾਲ ਸਿਰਫ ਦੋ ਹੈਂਡਲਰ ਹੋਣੇ ਚਾਹੀਦੇ ਆ, ਉਸ ਤੋਂ ਵੱਧ ਅਲਾਉਡ ਨਹੀਂ ਜੀ। ਸੋ ਜਿੰਨੇ ਵੀ ਹੈਂਡਲਰ ਨੇ ਆਪਣੇ ਫੋਨ ਆ ਜਿਹੜੇ ਉਹ ਸਵਿਚ ਆਫ ਕਰ ਦਿਓ।
ਦੋ ਸੌ ਇਕੱਤੀ, ਦੋ ਤਿੰਨ ਇੱਕ, ਇੱਕ ਸੌ ਸਤਾਹਠ, ਇੱਕ ਸੌ ਸਤਾਸੀ, ਇੱਕ ਸੌ ਪੰਜਾਹ, ਇੱਕ ਪੰਜਾਹ, ਆ ਜਾਓ ਜੀ। ਇੱਕ ਸੌ ਬਾਈ ਜੀ ਕੰਟਰੋਲ।
ਬਹੁਤ ਹੀ ਦਿਲਕਸ਼ ਨਜ਼ਾਰਾ ਮਾਰਵਾੜੀ ਘੋੜਿਆਂ ਦੀ ਇਹ ਰਿੰਗ ਦਾ ਜੀ। ਵਾਹ ਜੀ ਵਾਹ, ਤਾੜੀਆਂ ਦੇ ਨਾਲ ਹੌਸਲਾ ਅਫਜ਼ਾਈ ਹੋ ਰਹੀ ਹੈ ਜੀ। ਤਾੜੀਆਂ ਦਰਸ਼ਕੋ ਜ਼ਰੂਰ ਮਾਰਦੇ ਰਹੋ, ਤੁਹਾਨੂੰ ਠੰਡ ਵੀ ਘੱਟ ਲੱਗੂ ਤੇ ਘੋੜੇ ਵਾਲਿਆਂ ਦੀ ਹੌਸਲਾ ਅਫਜ਼ਾਈ ਵੀ ਹੁੰਦੀ ਰਹੂ ਜੀ।
ਸਾਡੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਕਈ ਵਾਰ ਤੁਹਾਡੇ ਨੇੜੇ ਖੜੇ ਘੋੜੇ ਡਰਦੇ ਹੁੰਦੇ ਆਵਾਜ਼ ਤੋਂ, ਉਹ ਵੀ ਖਿਆਲ ਰੱਖਣਾ।
ਲੈ ਲਓ ਵੀ ਨਜ਼ਾਰਾ।
ਹਾਂਜੀ, ਆਹ ਨਜ਼ਾਰਾ ਹੈ।
ਡਾਕਟਰ ਸਾਹਿਬ,
ਹਾਂ, ਹੋ
ਹਾਂਜੀ,
ਸਵਾਦ ਆਉਂਦਾ ਜੀ ਫਿਰ।
ਵਾਕਿਆ
ਮੈਨੂੰ ਐਂ ਲੱਗਦਾ ਵੀ ਹੁਣ ਸਟੇਜ ਦੀ ਖੱਬੀ ਸਾਈਡ ਵਾਲੇ ਪਾਸੇ ਵੀ ਗਰਮ ਹੋ ਗਏ।
ਪੂਰੀ ਗਰਮ, ਪੂਰੀ ਗਰਮ।
ਇਹ ਕਾਲੇ ਤੇਲ ਵਾਲੇ ਇੰਜਣ ਵਾਂਗੂ ਥੋੜਾ ਜਿਹਾ ਲੇਟ ਹੋਇਆ ਕੰਮ।
ਹੈਲੋ ਹੈਲੋ ਮਨੀਸ਼ ਜੀ, ਜਿੱਥੇ ਜੱਜ ਸਾਹਿਬ ਦਾ ਸਿਟਿੰਗ ਏਰੀਆ, ਉੱਥੇ ਕਾਫੀ ਭੇਜਿਓ ਜੀ ਜਲਦੀ।
ਬਾਈ, ਆਹ ਨਜ਼ਾਰਾ ਤਾਂ ਕਰੋੜਾਂ ਰੁਪਈਆਂ ਨਾਲ ਵੀ ਨਹੀਂ ਮਿਲਣਾ,
ਤੇ ਜੇ ਮਿਲਣਾ ਤਾਂ ਸਿਰਫ ਪੰਜਾਬ ਦੀ ਧਰਤੀ ਤੇ ਮਿਲਣਾ ਬਾਈ।
ਇਹ ਕਿਸੇ ਘੋੜਿਆਂ ਦੇ ਸ਼ੋਅ 'ਚ ਹੀ ਮਿਲੂਗਾ।
ਬਿਲਕੁਲ, ਸਾਨੂੰ ਮਾਣ ਆ ਪੰਜਾਬੀ ਹੋਣ ਤੇ। ਲੈ ਪੰਜਾਬੀਓ, ਦੱਸ ਦੋ ਫਿਰ ਕਿਰਾ ਮਾੜਾ ਜਿਹਾ ਰੌਲਾ ਰੱਪਾ ਪਾ ਕੇ, ਸਵਾਦ ਆਉਂਦਾ ਬਈ।
ਵਾਹ,
ਵਾਹ
ਆਹ ਸੱਜ ਕੇ ਜਾਈਏ ਤੁਹਾਡੇ।
ਸੱਜਾ ਪਾਸਾ ਫੇਰ ਭਾਰੀ ਹੋ ਗਿਆ।
ਡਾਕਟਰ ਸਾਹਿਬ, ਜਿਵੇਂ ਇੱਕ ਵੀਡੀਓ ਬੜੀ ਮਸ਼ਹੂਰ ਹੋਈ ਸੀ, ਜਿਵੇਂ ਸਾਡੇ ਕੋ ਪੁਲਿਸ ਅਫਸਰ ਕਹਿੰਦੇ ਸੀ ਅੱਗ ਬਹੁਤ ਹੈ, ਜਿਹਨੂੰ ਮੇਜਰ ਫਾਇਰ ਕਾਲ ਕਹਿੰਦੇ ਆ, ਉਵੇਂ ਜਿਵੇਂ ਉਤਸ਼ਾਹ ਬਹੁਤ ਹੈ ਜੀ।
ਹਾਂਜੀ ਜੀ ਜੀ, ਬਹੁਤ ਉਤਸ਼ਾਹ ਬਈ। ਇਹ ਉਤਸ਼ਾਹ ਦੇ ਨਾਲ
ਡਾਕਟਰ ਸਾਹਿਬ, ਉਹ ਸਾਨੂੰ ਵੀ ਬੋਲਣ ਦਿਓ।
ਦੇਖੋ ਮਿੱਤਰੋ, ਕਿਹੜਾ ਜਿੱਤਦਾ ਘੋੜਾ ਇਹਨਾਂ ਚੋਂ ਆਉਂਦਾ ਫਸਟ ਨੰਬਰ ਤੇ। ਚੈਂਪੀਅਨਸ਼ਿਪ ਚੱਲ ਰਹੀ ਹੈ, ਚੈਂਪੀਅਨ ਚੱਲ ਰਿਹਾ।
ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ।
ਇਹ ਤੋਂ ਬਾਅਦ ਚੈਂਪੀਅਨ ਆਫ ਚੈਂਪੀਅਨਸ਼ਿਪ ਚੱਲੂ, ਉਹ ਕਿਹੜਾ ਬਣਦਾ ਘੋੜਾ ਚੈਂਪੀਅਨਸ਼ਿਪ ਚ
ਖੁਸ਼ੀ ਹੋਵੇ, ਨੱਚਣਾ ਜ਼ਰੂਰ ਚਾਹੀਦਾ।
ਵਾਹ ਜੀ ਵਾਹ।
ਆਉਂਦਾ।
ਡਾਕਟਰ ਸਾਹਿਬ, ਦੂਰ ਦੂਰ ਰਹਿੰਦੇ ਕਿਤੇ ਪੈ ਨਾ ਜਾਣ ਦੂਰੀਆਂ, ਸਾਡੇ ਨਾਲ ਵਟਾਲਾ ਗੁੱਸੇ ਗਿੱਲੇ ਮਜਬੂਰੀਆਂ।
ਹੂੰ ਜੀ
ਦੁੱਖ ਤਾਂ ਬਥੇਰੇ, ਸਾਨੂੰ ਖੁਸ਼ੀਆਂ ਦੀ ਲੋੜ ਏ, ਸਾਨੂੰ ਤੇਰੇ ਮਿੱਠੇ ਮਿੱਠੇ ਹਾਸਿਆਂ ਦੀ ਲੋੜ ਏ।
ਹੂੰ ਲੋੜੇ। ਜਿੰਨਾ ਔਖਾ ਮੁਕਾਬਲਾ ਉਹ ਵੀ ਬਹੁਤ ਔਖਾ ਹੁੰਦਾ ਔਰ ਬਹੁਤ ਹੀ ਬਰੀਕੀਆਂ ਦੇ ਨਾਲ।
ਆਏ ਹਾਏ ਹਾਏ ਹਾਏ, ਪੂਰਾ ਰੰਗ ਬੰਨਿਆ ਪਿਆ ਵੀ ਇਸ ਮਾਰਵਾੜੀ ਘੋੜਿਆਂ ਦੀ ਰਿੰਗ ਦੇ ਵਿੱਚ।
ਵਾਹ ਵਾਹ ਜੀ ਵਾਹ, ਸਵਾਦ ਆ ਗਿਆ, ਸਵਾਦ।
ਕਰਨੇ ਆ ਜੀ ਸ਼ੋਅ ਨੰਬਰ ਦੋ ਸੌ ਪੰਦਰਾਂ,
ਇਸ ਤੋਂ ਬਾਅਦ ਨੌਵਾਂ ਸਥਾਨ ਜਿਹੜੇ ਘੋੜੇ ਨੇ ਪ੍ਰਾਪਤ ਕੀਤਾ ਹੈ, ਉਹ ਹੈ ਜੀ ਸ਼ੋਅ ਨੰਬਰ ਇੱਕ ਸੌ ਛੱਤੀ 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 ਇੱਕ ਤਿੰਨ ਤਿੰਨ ਛੇ।
ਬਾਈ ਜੀ ਸੋਨੂ ਕੁਮਾਰ ਜੀ ਦਾ।
ਉਹ ਵੀ ਅੰਦਰ ਪੋਜੀਸ਼ਨ ਜਿਹਨੇ ਹਾਸਲ ਕੀਤੀ ਹੈ ਸ਼ੋਅ ਨੰਬਰ ਇੱਕ ਸੌ
ਜਿਸ ਘੋੜੇ ਨੇ, ਲਓ ਜੀ, ਪੰਜਵੀਂ ਪੋਜੀਸ਼ਨ ਹਾਸਲ ਕੀਤੀ ਆ ਫਤਿਹ ਸਟੱਡ ਫਾਰਮ ਦਾ ਸ਼ਿੰਗਾਰ ਘੋੜਾ ਦਿਲਰਾਜ, ਦਿਲਵਾ ਘੋੜੇ ਦਾ ਬੱਚਾ ਜੀ ਇਹ। ਸਾਡੇ ਬਹੁਤ ਹੀ ਸਤਿਕਾਰਯੋਗ
ਚੌਥੀ ਪੋਜੀਸ਼ਨ,
ਸੁਖਬੀਰ ਸਿੰਘ ਜੀ ਜੱਸੜ।
ਚੌਥੀ ਪੋਜੀਸ਼ਨ ਸ਼ੋਅ ਨੰਬਰ ਇੱਕ ਸੌ ਸਤਾਹਠ ਇੱਕ ਛੇ ਸੱਤ।
ਸ਼ੋਅ ਨੰਬਰ ਇੱਕ ਸੌ ਸਤਾਹਠ ਲੈ ਕੇ ਆਓ ਜੀ। ਪੰਜਵੀਂ ਪੋਜੀਸ਼ਨ ਜੋ ਹਾਸਲ ਕੀਤੀ ਹੈ ਬਈ ਸੁਖਬੀਰ ਸਿੰਘ ਜੱਸੜ ਜੀ ਦਾ ਘੋੜਾ ਦਿਲਰਾਜ, ਦਿਲਵਾ ਘੋੜੇ ਦਾ ਬੱਚਾ ਜੀ ਇਹ। ਲਓ ਜੀ, ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਜੀ, ਘੋੜੇ ਦਾ ਨਾਂ ਜੀ ਆਕਾਸ਼, ਚੈਂਪੀਅਨ ਆਫ ਚੈਂਪੀਅਨ ਦੇਵ ਘੋੜੇ ਦਾ ਬੱਚਾ ਜੀ ਇਹ। ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸੁਖਜਿੰਦਰ ਸਿੰਘ ਜੀ ਸਿੱਧੂ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਨੀਟਾ ਵੀ ਕਹਿ ਦਿੰਦੇ ਆ, ਉਹਨਾਂ ਦੇ ਘੋੜੇ ਨੇ ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਜੀ। ਘੋੜੇ ਦਾ ਨਾਂ ਜੀ ਆਕਾਸ਼। ਸੋ ਬਹੁਤ ਹੀ ਫਸਵੀਂ ਟੱਕਰ ਰਹੀ ਹੈ ਜੀ ਮਾਰਵਾੜੀ ਘੋੜਿਆਂ ਦੇ ਇਸ ਰਿੰਗ ਦੀ।
ਆ ਮਿੱਤਰੋ ਚੌਥੇ ਨੰਬਰ ਤੇ ਆਇਆ ਘੋੜਾ, ਤੁਸੀਂ ਦੇਖ ਰਹੇ ਹੋ, ਚਲਿਆ ਗਿਆ ਚੌਥੇ ਨੰਬਰ ਤੇ। ਉਹ ਘੋੜਾ ਤੀਜੇ ਨੰਬਰ ਤੇ ਆ ਰਿਹਾ।
ਬੜੇ ਫਸਵੇਂ ਮੁਕਾਬਲੇ ਹੋਏ, ਪੁਆਇੰਟਾਂ ਤੇ ਜਿੱਤਾਂ ਹਾਰਾਂ ਹੋਈਆਂ ਨੇ ਜੀ। ਛੱਲਾ ਜੀ, ਥਰਡ ਪੋਜੀਸ਼ਨ ਵੀ ਅਨਾਉਂਸ ਕਰ ਦਿਓ।
ਨਹੀਂ, ਉਹ ਜਿਹੜਾ ਗਿਆ ਉਹ ਪੰਜਵੇਂ ਨੰਬਰ ਤੇ ਆਇਆ ਮਿੱਤਰੋ, ਆ ਚੌਥੇ ਨੰਬਰ ਤੇ। ਤੇ ਹੁਣ ਤੀਜੇ ਨੰਬਰ ਤੇ ਜਿਹੜਾ ਆ ਰਿਹਾ ਉਹਦਾ ਨਾਂ ਅਨਾਉਂਸ ਕਰ ਰਹੇ ਨੇ।
ਹਾਂਜੀ, ਤੀਜਾ ਨੰਬਰ ਜਿਹੜੇ ਘੋੜੇ ਨੇ ਪ੍ਰਾਪਤ ਕੀਤਾ ਹੈ, ਉਹਦਾ ਸ਼ੋਅ ਨੰਬਰ ਹੈ ਜੀ ਨੜਿਨਵੇਂ,
ਸ਼ੋ ਨੰਬਰ ਨੜਿਨਵੇਂ ਜਲਦੀ ਲੈ ਕੇ ਆਓ ਜੀ ring.
double nine, third position, show number ਨੜਿਨਵੇਂ। ਆ ਜਾਓ ਜੀ।
ਆਕਾਸ਼ ਘੋੜਾ ਜੀ, ਦੇਵ ਘੋੜੇ ਦਾ ਬੱਚਾ, ਪ੍ਰਭਾਤ ਦਾ ਪੋਤਾ, ਜਿਸ ਦੇ ਓਨਰ ਨੇ ਸੁਖਜਿੰਦਰ ਸਿੰਘ ਜੀ ਸਿੱਧੂ ਬਾਈ ਨੀਟਾ ਬਠਿੰਡਾ। ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਜੀ ਆਕਾਸ਼ ਘੋੜੇ ਨੇ ਜੀ। ਉਸ ਤੋਂ ਬਾਅਦ ਜੋ ਥਰਡ ਪੋਜੀਸ਼ਨ ਹੈ ਜੀ, ਸ਼ੋ ਨੰਬਰ ਨੜਿਨਵੇਂ, ਘੋੜੇ ਦਾ ਨਾਂ ਜੀ ਘੋੜੇ ਦਾ ਨਾਂ ਜੀ ਪੇਸ਼ਵਰ, ਦੇਵਰਾਜ ਘੋੜੇ ਦਾ ਬੱਚਾ ਜੀ ਇਹ। ਸਾਡੇ ਬਹੁਤ ਹੀ ਸਤਿਕਾਰਯੋਗ ਕੁਸ਼ਲਦੀਪ ਸਿੰਘ ਜੀ ਢਿੱਲੋਂ, ਕਿੱਕੀ ਢਿੱਲੋਂ ਜੀ। ਪੇਸ਼ਵਰ ਘੋੜੇ ਦਾ ਨਾਂ ਜੀ ਪੇਸ਼ਵਰ, ਦੇਵਰਾਜ ਘੋੜੇ ਦਾ ਬੱਚਾ ਜੀ ਇਹ ਪੇਸ਼ਵਾ ਪੇਸ਼ਵਾ। ਇਸ ਘੋੜੇ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਸ਼ੋਅ ਨੰਬਰ ਹੈ ਜੀ ਦੋ ਸੌ ਇਕੱਤੀ, ਇਕੱਤੀ, ਇਕੱਤੀ,
ਆ ਜਾਓ ਜੀ।
ਇੱਕ ਸੌ ਪੰਜਾਹ ਨੰਬਰ, ਪਹਿਲਾ ਸਥਾਨ, ਇੱਕ ਸੌ ਪੰਜਾਹ, ਸੈਕੰਡ।
ਭਾਈ ਸੁਰਿੰਦਰ ਗਿੱਲ, ਪਿਆਰ ਨਾਲ ਅਸੀਂ ਛਿੰਦਾ ਮੁੱਲਾਂਪੁਰ ਕਹਿ ਦਿੰਦੇ ਹਾਂ ਵੀਰ ਨੂੰ। ਦੂਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੇ ਨੇ, ਆਸੀ ਕਲਾਂ ਵਾਲੇ ਨਵਾਬ ਘੋੜੇ ਦਾ ਬੱਚਾ। ਸੋ ਅੱਜ ਦਾ ਚੈਂਪੀਅਨ ਨਾ ਤੁਸੀਂ ਬੋਲ ਦੋ ਵੀ ਸਾਰੇ ਜਾਣਦੇ ਹੋਣੇ। ਬਹੁਤ ਬਹੁਤ ਮੁਬਾਰਕਾਂ ਬਾਈ ਸੰਦੀਪ ਬਰਾੜ ਜੈਤੋ ਨੂੰ। ਅੱਜ ਦਾ ਚੈਂਪੀਅਨ ਘੋੜਾ ਸਪਤਾਸ਼, ਕੁਝ ਦਿਨ ਪਹਿਲਾਂ ਜੋਧਪੁਰ ਚੈਂਪੀਅਨ ਵੀ ਬਣ ਕੇ ਆਇਆ ਘੋੜਾ ਇਹ। ਥੋੜਾ ਨਖਰਾ ਤਾਂ ਦਿਖਾਓ ਵੀ ਚੈਂਪੀਅਨ ਬਣਿਆ ਘੋੜਾ। ਬਹੁਤ ਬਹੁਤ ਵਧਾਈਆਂ ਭਰਾ ਨੂੰ। ਘੋੜਾ ਸ਼ਪਤਾਸ਼, ਕਾਲੇ ਕਾਂਟੇ ਦਾ ਬੱਚਾ।
ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ। ਸੋ ਬਚ ਕੇ ਵੀ ਚੈਂਪੀਅਨ ਘੋੜਾ, ਵੱਖਰਾ ਨਖਰਾ, ਵੱਖਰਾ ਐਟੀਟਿਊਡ ਇਸ ਘੋੜੇ ਵਿੱਚ। ਘੋੜਾ ਸ਼ਪਤਾਸ਼ ਬਈ ਚੈਂਪੀਅਨ ਬਣਿਆ ਘੋੜਾ, ਕੂਕਰੋਲ ਜੀ ਪਾ ਕੇ ਦੱਸ ਦੋ ਫਿਰ ਕਿਰਾ। ਸਾਡੇ ਬਾਈ ਤਾਰੀ ਲੀਲਾ ਜੀ, ਬਾਈ ਸੰਦੀਪ ਬਰਾੜ ਜੈਤੋਂ, ਬਹੁਤ ਬਹੁਤ ਮੁਬਾਰਕਾਂ।
ਬਾਈ ਬਾਹਲਾ ਇਕੱਠ ਨਾ ਕਰੋ, ਇੱਕ ਇੱਕ ਕਰਕੇ ਫੋਟੋ ਕਰਾ ਲਓ ਜੀ, ਬਾਹਲੇ ਜਣੇ ਇਕੱਠੇ ਨਾ ਹੋਵੋ। ਪਿੱਛੇ ਹੋ ਜਾਓ ਬਾਈ, ਪਿੱਛੇ ਹੋ ਜਾਓ, ਸੱਟ ਵੱਜੂ ਕਿਤੇ।
ਸਪਤਾਸ ਘੋੜਾ ਮਿੱਤਰੋ ਫਸਟ ਪੋਜੀਸ਼ਨ ਤੇ ਆ ਗਿਆ, ਚੈਂਪੀਅਨ ਘੋੜਾ ਬਣ ਗਿਆ ਸਪਤਾਸ।
ਆ ਬੋਰਡ ਰੋਕ ਲਓ ਬਾਈ।
ਨੁਕਰਾ ਬਰੀਡ ਦੀ ਚੈਂਪੀਅਨਸ਼ਿਪ ਹੋਣੀ ਹੈ ਜੀ ਇਸ ਤੋਂ ਬਾਅਦ। ਪਲੀਜ਼ ਆਪਣੇ ਆਪਣੇ ਐਨੀਮਲ ਨੇੜੇ ਰੱਖਿਓ ਜੀ ਰਿੰਗ ਦੇ।
ਸੰਦੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜੀ ਜੀ ਸਟੱਡ ਫਾਰਮ ਦਿੜਬਾ ਵੱਲੋਂ ਬਾਈ ਆਰਪੀ ਗਿੱਲ ਜੀ ਦਾ ਸਨਮਾਨ ਹੋਣਾ ਜੀ। ਜੀ ਜੀ ਸਟੱਡ ਫਾਰਮ ਦੇ ਓਨਰ ਨੇ ਜੋ ਬਾਈ ਯਾਰ ਗਰੇਵਾਲ, ਬਾਈ ਸੁਪਿੰਦਰ ਘੁਮਾਣ, ਬਾਈ ਸੁਖਚੈਨ ਘੁਮਾਣ।
ਬੇਅੰਤ ਬੇਅੰਤ
ਇਸ ਤੋਂ ਬਾਅਦ ਜੀ ਨੁਕਰਿਆਂ ਦੀ ਚੈਂਪੀਅਨਸ਼ਿਪ ਹੋਣੀ ਆ, ਪਲੀਜ਼ ਲੈ ਕੇ ਆਓ ਜੀ ਨੁਕਰੇ।
ਬੇਅੰਤ, ਇਹ ਸਪਤਾਸ਼ ਘੋੜਾ ਜੀ ਕਾਲੇ ਕਾਂਡੇ ਦਾ ਬੱਚਾ ਹੈ। ਇਹਦੀ ਮਾਂ ਹੈ ਅੱਲਾ ਮਾਰਾ। ਇਹਨੂੰ ਬਰੀਡ ਕੀਤਾ ਹੈ ਸਵਾਏ ਸਿੰਘ ਜੀ ਨੇ ਤੇ ਅੱਜ ਕੱਲ ਇਹ ਸੰਦੀਪ ਬਰਾੜ ਜੈਤੋ ਤੇ ਬਾਈ ਤਾਰੀ ਲੀਲਾ ਦੇ ਘਰ ਦਾ ਸ਼ਿੰਗਾਰ ਹੈ ਸਪਤਾਸ਼।
ਬਹੁਤ ਬਹੁਤ ਵਧਾਈਆਂ ਵੀਰਾਂ ਨੂੰ, ਅੱਜ ਚੈਂਪੀਅਨ ਬਣਿਆ ਇਹ ਘੋੜਾ ਸ਼ਪਤਾਸ਼। ਤੇ ਸਾਡੇ ਬਾਈ ਆਰਪੀ ਗਿੱਲ ਜੀ ਦਾ ਸਨਮਾਨ ਕੀਤਾ ਜਾ ਰਿਹਾ ਜੀ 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 ਸਟੱਡ ਫਾਰਮ ਵੱਲੋਂ, ਜਿਸ ਦੇ ਕੇ ਓਨਰ ਨੇ ਬਾਈ ਯਾਰ ਗਰੇਵਾਲ, ਬਾਈ ਸੁਖਚੈਨ ਘੁਮਾਣ, ਬਾਈ ਸੁਪਿੰਦਰ ਘੁਮਾਣ। ਤੇ ਬਾਈ ਜੀ ਆਰਪੀ ਗਿੱਲ ਜੀ ਅਣਥੱਕ ਮਿਹਨਤ ਕਰਦੇ ਆ ਇਹਨਾਂ ਘੋੜਿਆਂ ਲਈ ਜੀ। ਸੋ ਜੀ ਜੀ ਸਟੱਡ ਫਾਰਮ ਵੱਲੋਂ ਬਾਈ ਆਰਪੀ ਗਿੱਲ ਜੀ ਦਾ ਆਨਰ ਦਿੱਤਾ ਜਾ ਰਿਹਾ ਜੀ ਬਾਈ ਆਰਪੀ ਗਿੱਲ ਜੀ ਨੂੰ ਜੀ ਜੀ ਸਟੱਡ ਫਾਰਮ ਦਿੜਬਾ ਵੱਲੋਂ।
ਮਿੱਤਰੋ, ਆ ਘੋੜਾ ਪਹਿਲੇ ਨੰਬਰ ਤੇ ਆ ਸਪਤਾਸ।
ਸੋ ਬਹੁਤ ਹੀ ਖੁਸ਼ੀ ਦੇ ਪਲ ਨੇ ਜੀ। ਜੀ ਜੀ ਸਟੱਡ ਫਾਰਮ ਵੱਲੋਂ ਬਾਈ ਆਰਪੀ ਗਿੱਲ ਜੀ ਦਾ ਸਨਮਾਨ ਕੀਤਾ ਗਿਆ ਜੀ।
ਕਿਉਂਕਿ ਬਾਈ ਆਰਪੀ ਦੇ ਫੈਨ ਮਹਾਰਾਸ਼ਟਰ ਤੱਕ ਬੈਠੇ ਆ ਜੀ ਤੇ ਆਪਣੇ ਘੋੜਿਆਂ ਦਾ ਨਾਮ ਵੀ ਬਾਈ ਦੇ ਨਾਮ ਤੇ ਰੱਖਦੇ ਆ।
ਕਿੰਨਾ ਕਿੰਨਾ ਪਿਆਰਾ ਲੋਕਾਂ ਨੂੰ ਉਤਸ਼ਾਹ ਘੋੜੇ ਨਾਲ ਫੋਟੋਆਂ ਕਰਾਉਣ ਦਾ, ਹਰ ਇੱਕ ਬੰਦਾ ਘੋੜੇ ਨਾਲ ਫੋਟੋ ਕਰਵਾ ਰਿਹਾ।
ਸੋ ਪਿਆਰ ਆ। ਨੁਕਰੇ ਜਿੰਨੇ ਵੀ ਚੈਂਪੀਅਨ ਬਣੇ ਆ ਐਨੀਮਲ ਤੁਹਾਡੇ ਜੀ, ਲੈ ਕੇ ਆਓ ਜਲਦੀ ਤੋਂ ਪਹਿਲਾਂ ਗਰਾਊਂਡ ਦੇ ਵਿੱਚ। ਚੈਂਪੀਅਨ ਆਫ ਚੈਂਪੀਅਨ ਕੱਢਿਆ ਜਾਣਾ ਜੀ, ਜਿਸ ਦੀਆਂ ਕਿ।